ਪਾਤਸ਼ਾਹ ਜੀ ਕਹਿੰਦੇ ਨੇ, ਏਕ ਭਗਤ ਭਗਵਾਨ ਜਿਹ ਪ੍ਰਾਨੀ ਕੇ ਨਾਹਿ ਮਨ। ਕਹਿੰਦੇ ਇੱਕੋ ਇੱਕ ਪਰਮਾਤਮਾ ਅਕਾਲ ਪੁਰਖ ਹੈ ਜਿਹਦੀ ਅਸੀਂ ਪੂਜਾ ਕਰਨੀ ਹੈ, ਜਿਹਦਾ ਅਸੀਂ ਸਿਮਰਨ ਕਰਨਾ ਹੈ। ਏਕ ਭਗਤ ਭਗਵਾਨ ਜਿਹ ਪ੍ਰਾਨੀ ਕੇ ਨਾਹਿ ਮਨ, ਜਿਹਦੀ ਭਗਤੀ ਕਰਨੀ ਸੀ, ਜਿਹਦਾ ਸਿਮਰਨ ਕਰਨਾ ਸੀ, ਉਹ ਸਾਡੇ ਮਨ ਦੇ ਵਿੱਚ ਨਹੀਂ ਹੈ। ਸਾਡੇ ਮਨ ਦੇ ਵਿੱਚ ਹੋਰ ਆ ਕੇ ਟਿਕ ਗਏ, ਜਿਨ੍ਹਾਂ ਨੂੰ ਪਾਤਸ਼ਾਹ ਜੀ ਕੱਢਣ ਵਾਸਤੇ ਕਹਿੰਦੇ ਨੇ, ਮਾਨੁਖ ਕੀ ਟੇਕ ਬਿਰਥੀ ਸਭ ਜਾਣ ਦੇਵਨ ਕੋ ਏਕੇ ਭਗਵਾਨ। ਪਾਤਸ਼ਾਹ ਜੀ ਕਹਿੰਦੇ ਜੇ ਇੱਕ ਅਕਾਲ ਪੁਰਖ ਨੂੰ ਸਿਮਰੇਗਾ ਤੇ ਤੇਰਾ ਭਲਾ ਹੋਵੇਗਾ, ਨਹੀਂ ਤਾਂ ਤੇਰੀ ਹਾਲਤ ਕੀ ਹੈ? ਜੈਸੇ ਸੂਕਰ ਸਵਾਨ ਨਾਨਕ ਮਾਨੋ ਤਾਹੇ ਤਨ। ਕਹਿੰਦੇ ਜਿਵੇਂ ਸੂਕਰ, ਸੂਰ ਤੇ ਕੁੱਤਾ ਉਹਦੀ ਜ਼ਿੰਦਗੀ ਹੈ, ਉਦਾਂ ਹੀ ਤੇਰੀ ਜ਼ਿੰਦਗੀ ਬਣ ਜੇਗੀ ਜੇ ਤੂੰ ਇੱਕ ਪਰਮਾਤਮਾ ਨੂੰ ਛੱਡ ਕੇ ਕਿਸੇ ਹੋਰ ਦੀ ਬੰਦਗੀ ਕਰਨ ਲੱਗ ਪਿਆ, ਕਿਸੇ ਹੋਰ ਦੀ ਤੂੰ ਪੂਜਾ ਕਰਨ ਲੱਗ ਪਿਆ।